ਪੰਜਾਬ ਦਾ ਸਿੱਖਿਆ ਮੰਤਰੀ ਹੋਣਾ ਆਸਾਨ ਨਹੀਂ ਜੀ, ਬਹੁਤ ਔਖਾ ਕੰਮ ਹੈ। ਹਰ ਬੰਦਾ ਮੰਤਰੀ ਬਣਨਾ ਚਾਹੁੰਦਾ ਪਰ ਸਿੱਖਿਆ ਮੰਤਰੀ ਨਹੀਂ ਬਣਨਾ ਚਾਹੁੰਦਾ। ਕਾਰਨ ਕਹਿੰਦੇ ਜੀ ਧਰਨੇ ਲੱਗਦੇ ਆ, ਪਰ ਕਿਸੇ ਨੇ ਇਹਨਾਂ ਬੱਚਿਆਂ ਬਾਰੇ ਅੱਜ ਤੱਕ ਨਹੀਂ ਸੋਚਿਆ। ਮੈਂ 1000 1200 ਸਕੂਲਾਂ 'ਚ ਗਿਆ, ਫਿਰੋਜ਼ਪੁਰ, ਫਾਜ਼ਿਲਕਾ, ਤਰਨਤਾਰਨ, ਖੇਮਕਰਨ, ਜਾ ਜਾ ਕੇ ਪਿੰਡਾਂ ਦੇ ਵਿੱਚ ਜਾ ਜਾ ਕੇ ਸਵੇਰੇ ਆਪਣੇ ਕੰਮ ਕਰਕੇ ਫਿਰ ਉੱਥੇ ਜਾ ਕੇ ਅਗਲੇ ਦਿਨ ਆ ਕੇ ਇੱਥੇ ਵੀ ਲੋਕਾਂ ਦੇ ਦੁੱਖ ਸੁੱਖ ਸ਼ਾਮਿਲ ਹੋਣਾ ਵਿਧਾਇਕ ਹੈ, ਪਰ ਆਪਣੀ ਜ਼ਿੰਮੇਵਾਰੀ ਸਮਝੀ। ਇੰਨੀ ਮਿਹਨਤ ਕਰ ਕਰ ਕਰਕੇ ਅੱਜ ਇਸ ਦਿਨ ਦੀ ਖੁਸ਼ੀ ਹੈ ਕਿ ਅੱਜ ਸਾਡੇ ਸਰਕਾਰੀ ਸਕੂਲਾਂ ਦਾ ਨਾਮ ਹੋ ਰਿਹਾ ਹੈ। ਮੈਂ ਚਲੋ ਕਹਿਣਗੇ ਇਹ ਤਾਂ ਮੰਤਰੀ ਹੈ, ਐਜੂਕੇਸ਼ਨ ਮਿਨਿਸਟਰ ਹੈ, ਐਮਐਲਏ ਬੋਲ ਰਿਹਾ, ਤਾਂ ਠੀਕ ਹੈ ਆਪਣੀ। ਮੈਂ ਚਾਹੁੰਦਾ ਅੱਜ ਮੈਂ ਤਾਂ ਇਹ ਬੱਚੇ ਨਾਲ ਖੜਾਏ। ਮੈਂ ਛੋਟੇ ਛੋਟੇ ਉਦਾਹਰਨ, ਹਾਂ ਇੱਕ ਲੜਕਾ ਅਭਿਮਨਿਊ ਅੱਗੇ ਆਏ, ਅਭਿਮਨਿਊ ਅੱਗੇ ਆਏ, ਪਹਾੜੀ ਮਾਰਕੀਟ ਨੰਗਲ ਦਾ ਲੜਕਾ ਹੈ। ਅਸੀਂ ਕੈਂਪੇਨ ਸ਼ੁਰੂ ਕੀਤੀ, ਕਿਸੇ ਪ੍ਰਾਈਵੇਟ ਸਕੂਲ ਦੇ ਵਿੱਚ ਇਹ ਕੈਂਪੇਨ ਨਹੀਂ ਚੱਲਦੀ। ਬਿਜ਼ਨਸ ਬਲਾਸਟਰ ਇਸ ਮੁਹਿੰਮ ਦਾ ਨਾਮ ਹੈ, 2 ਸਾਲਾਂ ਤੋਂ ਚਲਾ ਰਹੇ ਹਾਂ। ਇਹਦੇ ਵਿੱਚ ਅਸੀਂ ਜਦੋਂ ਬੱਚਾ 11, ਹੁਣੇ 12ਵੀਂ ਪਾਸ ਆਊਟ ਹੋ ਗਿਆ, ਜਦੋਂ ਬੱਚਾ 11ਵੀਂ 'ਚ ਹੁੰਦਾ ਹੈ ਅਸੀਂ ਉਸ ਨੂੰ ਸਿਖਾਉਂਦੇ ਹਾਂ ਕਿ ਬਿਜ਼ਨਸ ਹੁੰਦਾ ਕੀ ਹੈ, ਘਾਟਾ ਕੀ ਹੈ, ਵਾਧਾ ਕੀ ਹੈ, ਡਿਮਾਂਡ ਕੀ ਹੈ, ਸਪਲਾਈ ਕੀ ਹੈ। ਤੇ ਹਰ ਬੱਚੇ ਨੂੰ 2000 ਰੁਪਇਆ ਸਰਕਾਰ ਦਿੰਦੀ ਹੈ ਕਿ ਤੂੰ ਪੰਗਾ ਲੈ ਕੇ ਦੇਖ, ਤੂੰ ਐਕਸਪੈਰੀਮੈਂਟ ਕਰਕੇ ਦੇਖ, ਕੋਈ ਗੱਲ ਨਹੀਂ, ਇਹ ਪੈਸੇ ਜਿਹੜੇ ਆ ਸਾਨੂੰ ਨਹੀਂ ਚਾਹੀਦੇ, ਪਰ ਤੂੰ ਕੰਮ ਕਰਨਾ ਸਿੱਖ ਤਾਂ ਕਿ ਸਾਡੇ ਬੱਚੇ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਦੇਣ ਵਾਲੇ ਬਣ ਜਾਣ। ਤਾਂ ਇਸ ਲੜਕੇ ਨੇ, ਸਾਡੇ ਦੋਸਤ ਨੇ ਇੱਕ, ਇਹਦੀ ਟੀਮ ਨੇ ਇੱਕ ਟੀ-ਸ਼ਰਟ ਦਾ ਮਾਡਲ ਬਣਾਇਆ ਤੇ ਬਾਹਰ ਇਹਦਾ ਸਟਾਲ ਲੱਗਿਆ। ਮੈਨੂੰ ਪੁੱਛ ਰਿਹਾ ਸੀ ਕਿੰਨੇ ਕੁ ਦਾ ਬਿਜ਼ਨਸ ਕਰ ਲੈਂਦੇ ਹੋ। ਵੈਬਸਾਈਟ ਤੇ ਨੋਇਡਾ ਤੋਂ ਟੀ-ਸ਼ਰਟ ਦੀ ਪ੍ਰਿੰਟਿੰਗ ਕਰਾਉਂਦੇ ਨੇ, ਇੱਦਾਂ ਹੀ ਸਹੀ ਕਹਿ ਰਿਹਾ ਨਾ? ਤੇ ਕਿੰਨੇ ਦਾ ਬਿਜ਼ਨਸ ਹੋ ਗਿਆ ਮਹੀਨੇ 'ਚ ਦੱਸੋ?
50,000 plus sir.
ਇਹ 50,000 ਰੁਪਇਆ ਮਹੀਨੇ ਦਾ, ਉਹਦੇ 'ਚ ਘੱਟੋ ਘੱਟ 40% ਮਾਰਜਨ ਹੈ। ਭਾਵ ਇਹ 20,000 ਰੁਪਇਆ ਮਹੀਨੇ ਦਾ ਹਜੇ ਕਮਾ ਰਿਹਾ ਤੇ ਹਜੇ ਸਿਰਫ 12ਵੀਂ ਚੋਂ ਪਾਸ ਕੀਤਾ। ਇਹ ਸਰਕਾਰੀ ਸਕੂਲਾਂ ਦੀ ਤਾਕਤ ਹੈ।